ਹਾਂਜੀ ਸਰ ਕੀ ਨਾਮ ਹੈ ਸਰ ਨਰਿੰਦਰਪਾਲ ਸਿੰਘ ਨਾਮ ਹੈ ਜੀ ਮੇਰਾ ਹਾਂਜੀ ਤੁਹਾਡੇ ਦਿਨ ਨਾਲ ਪਿਛਲੇ ਦਿਨ ਹੀ ਕੋਈ ਹਾਂ ਸਰ 14 14 ਤਰੀਕ ਨੂੰ 8:45 ਵਜੇ ਤੇ ਸਰ ਆਪਾਂ ਜਵਾਨ ਹਰ ਕੈਂਪ ਦੇ ਵਿੱਚ ਗਏ ਆ ਤੇ ਉੱਥੇ ਸਰ ਮੈਂ ਮੋਦੀ ਦੁਆਖਾਨਾ ਹੈਗਾ ਉੱਥੇ ਮੈਂ ਮੈਡੀਸਨ ਲੈਣ ਗਿਆ ਸੀ ਤੇ ਉੱਥੇ ਦੇਖਿਆ ਤਾਂ ਮੈਡੀਸਨ ਦੁਕਾਨ ਸ਼ਾਪ ਬੰਦ ਸੀਗੀ ক্লোਜ਼ ਸੀਗੀ ਤੇ ਮੈਂ ਫਿਰ ਉਸ ਤੋਂ ਬਾਅਦ 버ਗਰ ਦਾ ਆਰਡਰ ਦੇਣ ਲੱਗੇ ਗੱਡੀ ਮੇਰੀ ਬਿਲਕੁਲ 버ਗਰ ਵਾਲਿਆਂ ਦੇ ਬਿਲਕੁਲ ਸਾਹਮਣੇ ਖੜੀ ਸੀ ਆਪੋਜ਼ਿਟ ਨਾਲ ਹੀ ਬਿਲਕੁਲ ਉੱਪਰ ਤੇ ਉੱਥੇ ਸਰ ਚਾਰ ਅਣਪਛਾਤੇ ਬੰਦੇ ਆਏ ਔਰ ਗੱਡੀ ਦੇ ਵਿੱਚ ਬਹਿ ਗਏ ਔਰ ਮੇਰੀ ਵਾਈਫ ਦਾ ਮੂੰਹ ਫੜਿਆ ਤੇ ਕੋਈ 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 ਹਥਿਆਰ ਫੜਿਆ ਹੋਇਆ ਸੀ ਉਹਨਾਂ ਨੇ ਤੇ ਜਿੰਨੀ ਦੇਰ ਉਹਨਾਂ ਨੇ ਸਰ ਹਥਿਆਰ ਫੜਿਆ ਜੀ ਉਨੀ ਦੇਰ ਨੂੰ ਗੱਡੀ ਸੈਲਫ ਦੀ ਆਵਾਜ਼ ਆਈ ਮੈਂ ਤਾਂ ਸਰ ਮੁੜ ਕੇ ਦੇਖਿਆ ਤੇ ਮੈਨੂੰ ਸਰ ਮੈਨ ਲੱਗੇ ਕਿ ਪਤਨੀ ਕੌਣ ਆ ਗਿਆ ਤੇ ਇੱਕਦਮ ਸਰ ਮੈਂ ਖੋਲਿਆ ਟਾਕੀ ਖੋਲਣ ਲੱਗੇ ਤਾਂ ਮੇਰੀ ਆਪਦੀ ਵਾਈਫ ਦੀ ਬਾਹ ਫੜੀ ਮੈਂ ਵਾਈਫ ਦੀ ਬਾਹ ਫੜ ਕੇ ਬਾਹਰ ਖਿੱਚਣ ਲੱਗੇ ਉਹਨੇ ਮੈਨੂੰ ਗੱਡੀ ਸਟਾਰਟ ਕਰਕੇ ਖਿੱਚ ਕੇ ਲੈ ਗਏ ਸਾਨੂੰ ਕਿੜੀਸ ਦੇ ਨਾਲ ਲੈ ਗਏ ਹਾਂਜੀ ਤੇ ਬੰਦੇ ਤੁਹਾਨੂੰ ਲੱਗਦੇ ਜਾਣ ਨਹੀਂ ਸਰ ਸਰ ਬੰਦੇ ਅਣਪਛਾਤੇ ਸੀਗੇ ਮੈਂ ਕਿਸੇ ਨੂੰ ਨਹੀਂ ਕੋਈ ਜਾਣ ਪਛਾਣ ਸੀ ਚਾਰ ਬੰਦੇ ਸੀ ਸਰ ਆਪਣੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈਗੀ ਤੇ ਤੁਸੀਂ ਬਈ ਪੁਲਿਸ ਅਧਿਕਾਰੀ ਨੂੰ ਮਿਲੇ ਕੋਈ ਕੰਪਲੇਟ ਦਿੱਤੀ ਸਰ ਕੰਪਲੇਟ ਦਿੱਤੀ ਹੈ ਜੀ ਐਫ ਆਈ ਆਰ ਦਰਜ ਹੋਈ ਹੈ ਉਹਨਾਂ ਦੇ ਖਿਲਾਫ ਜਿਹੜੇ ਸੀਗੇ ਆਪਣੇ ਜਿਨ੍ਹਾਂ ਨੇ ਸਰ ਕਾਡ ਕੀਤਾ ਆਪਣਾ ਤੇ ਕੀ ਮੰਗ ਕਰਦੇ ਹੋ ਸਰ ਮੰਗ ਇਹੀ ਕਰਦੇ ਆ ਕਿ ਮਤਲਬ ਸਾਡੀ ਗੱਡੀ ਸਾਨੂੰ ਦਿਵਾਈ ਜਾਵੇ ਮਤਲਬ ਅਸੀਂ ਆਪਣਾ ਇਹੀ ਕਰਦੇ ਆ ਕਿ ਸਾਨੂੰ ਇਨਸਾਫ ਇਹ ਮਿਲੇ ਕਿ ਸਾਡੀ ਗੱਡੀ ਜਲਦੋ ਜਲ ਟ੍ਰੇਸ ਹੋਵੇ ਤੇ ਸਾਨੂੰ ਗੱਡੀ ਵਾਪਸ ਮਿਲੇ ਗੱਡੀ ਦਾ ਸਰ ਨੰਬਰ ਹੈ ਪੀਵੀ 22 ਐਚ 6209 ਆਈ 20 ਗੱਡੀ ਹੈ ਜੀ ਵਾਈਟ ਕਲਰ ਸੂਟਸ ਦੇ ਵੱਡੇ ਅਧਿਕਾਰ ਨੂੰ ਵੀ ਮਿਲੇ ਤੁਸੀਂ ਹਾਂ ਜੀ ਸਰ ਐਸਪੀ ਐਸਪੀ ਸਰ ਆਪਣੇ ਹੈਗੇ ਨੇ ਪੁੱਲਰ ਸਾਹਿਬ ਉਹਨਾਂ ਨੂੰ ਵੀ ਮਿਲੇ ਆ ਜੀ ਕੀ ਉਹਨਾਂ ਨੇ ਵਿਸ਼ਵਾਸ ਹਾਂ ਉਹਨਾਂ ਨੇ ਵਿਸ਼ਵਾਸ ਦਿੱਤਾ ਕਿ ਤੁਹਾਡੀ ਗੱਡੀ ਕਿਤੇ ਨਹੀਂ ਹੈ ਅਸੀਂ ਹੈਗੇ ਹਾਂ ਜਦ ਤੱਕ ਅਸੀਂ ਹੈਗੇ ਹਾਂ ਤੁਹਾਡੀ ਗੱਡੀ ਟ੍ਰੇਸ ਵੀ ਹੋ ਗਈ ਤੁਹਾਨੂੰ ਗੱਡੀ ਵੀ ਮਿਲੇਗੀ ਹਾਂ ਸਰ ਕੀ ਨਾਮ ਹੈ ਮੇਰਾ ਪਰਮਜੀਤ ਸਿੰਘ ਨਾਮ ਹੈ ਮੈਂ ਗ੍ਰੀਨਫੀਲਡ ਰਣਵਾਲਾ ਠੀਕ ਹੈ ਮੈਂ ਜਾਂਦੇ ਪਿਛਲੇ ਮੈਂ ਕਹਿਣਾ ਚਾਹੁੰਦਾ ਕਿ ਮੇਰਾ ਬੇਟਾ ਤੇ ਮੇਰੀ ਨੌ ਰਾਣੀ ਉਹਨਾਂ ਕੋਚਰ ਮਾਰਕੀਟ ਗਏ ਨੇ ਜਦੋਂ ਉੱਥੇ ਕੋਈ ਵਾਕਿਆ ਵਾਪਰਿਆ ਉੱਥੇ ਚੀਜ਼ ਪਹਿਲਾਂ ਦਵਾਈ ਲੈਣ ਗਏ ਸੀਗੇ ਦਵਾਈ ਤੋਂ ਲੈਣ ਤੋਂ ਬਾਅਦ ਉਹ ਦੁਕਾਨ ਬੰਦ ਸੀਗੀ ਦੁਕਾਨ ਬੰਦ ਤੋਂ ਬਾਅਦ ਇੱਕ 버ਗਰ ਰੇੜੀ ਤੋਂ ਕੋਈ ਆਰਡਰ ਦਿੱਤਾ ਸੀਗਾ ਹਾਂਜੀ ਉਹ 버거 ఆర్డర్ ਦੇ ਦੇ ਉਧਰ ਪਾਸੇ ਫੇਸ ਸੀਗਾ ਤੇ ਇੱਕ ਨੋਹ ਰਾਣੀ ਮੇਰੀ ਮੇਥ ਬੈਠੀ ਸੀਗੀ ਨੋ ਰਾਣੀ ਨੇ ਨਾਲ ਇਹਨਾਂ ਮੁੰਡੇ ਨੇ ਦੇਖਿਆ ਵੀ ਗੱਡੀ ਨੂੰ ਸੱਲ ਬਜੀ ਐ ਇਹ ਭੱਜ ਕੇ ਗੱਡੀ ਵਾਲ ਨੂੰ ਬਣਿਆ ਤੇ ਤਿੰਨ ਚਾਰ ਜਾਣੇ ਗੱਡੀ 'ਚ ਬੜ ਕੇ ਗੱਡੀ 'ਚ ਬੜ ਕੇ ਇੱਕ ਡਰਾਈਵਰ ਸੀਟ ਤੇ ਤੇ ਦੋ ਤਿੰਨ ਪਿੱਛੇ ਸੀਗੇ ਜਿਨ੍ਹਾਂ ਨੇ ਨੋ ਰਾਣੀ ਦਾ ਮੂੰਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਕੀ ਜਾਂ ਕੀਤੀ ਸੀ ਹਾਂਜੀ ਤੇ ਉਹ ਮੁੰਡੇ ਵਾਲੇ ਗੱਡੀ ਨੂੰ ਸੱਲ ਮਾਰਦੇ ਗੱਡੀ ਸਟਾਰ ਨਹੀਂ ਸੀ ਹੋ ਰਹੀ ਕਿਉਂਕਿ ਉਹ ਗੱਡੀ ਦੇ ਵਿੱਚ ਸੈਂਸਰ ਲੱਗਾ ਆ ਸੀਗਾ ਤੇ ਉਹ ਸੈਂਸਰ ਦੇ ਹੁਣ ਲੱਗਣ ਦੇ ਕਾਰਨ ਉਹਨਾਂ ਨੂੰ ਜਿਆਦਾ ਪਤਾ ਨਹੀਂ ਲੱਗਾ ਜਾਂ ਫਿਰ ਉਹਨਾਂ ਨੂੰ ਜਦੋਂ ਪਤਾ ਲੱਗਾ ਉਹਨਾਂ ਨੇ ਕਲਚ ਦੱਬਿਆ ਤੇ ਗੱਡੀ ਸਟਾਰਟ ਹੋ ਗਈ ਜਦੋਂ ਸਟਾਰਟ ਹੋਈ ਐਨ ਮੱਤ ਕੇ ਜਦੋਂ ਮੁੰਡੇ ਬਾਰੀ ਕੋਲੀ ਨੇ ਜਿਹਦੇ ਨੋ ਬੈਠੀ ਸੀਗੀ ਤੇ ਉਹ ਨੋ ਨੂ ਦੇਖਿਆ ਵੀ ਅੰਦਰ ਕੁੱਕ ਕੇ ਅੰਦਰ ਗੱਡੀ ਦੇ ਵਿੱਚ ਤਿੰਨ ਚਾਰ ਬੈਠੇ ਸੀ ਤੌਰ ਤੌਰ ਦੇ ਚੱਕੇ ਸਮਝ ਲਓ ਤੇ ਉਹਨਾਂ ਨੇ ਗੱਡੀ ਨੂੰ ਜਦੋਂ ਸੈਲਵ ਮਾਰੀ ਤੇ ਉਹ ਗੱਡੀ ਕਲਚ ਦੱਬਨ ਨਾਲ ਸਟਾਰਟ ਹੋ ਗਈ ਜਦੋਂ ਸਟਾਰਟ ਹੋਈ ਤੇ ਉਹ ਮੁੰਡਿਆਂ ਨੇ ਗੱਡੀ ਨੂੰ ਉਹਨਾਂ ਪਿੱਛੇ ਬੈਠੇ ਚੋਰਾਂ ਨੇ ਜਾਂ ਠੱਗਾ ਨੇ ਸਮਝ ਲੋ ਉਹਨਾਂ ਨੇ ਕਿਹਾ ਗੱਡੀ ਭੁਜਾ ਲਓ ਜਦੋਂ ਗੱਡੀ ਭੁਜਾਈ ਤੇ ਉਹ ਫਿਰ ਇਹਨਾਂ ਨੇ ਮੁੰਡਾ ਸਾਡਾ ਉਹਦੀ ਬਾਹ ਫੜੀ ਸੀ ਘਰ ਵਾਲੀ ਦੀ ਇਹਨੇ ਦੇਖਿਆ ਵੀ ਗੱਡੀ ਉਹਨੇ ਕਿਹਾ ਸਪੀਡ ਫੜ ਲੈ ਗੱਡੀ ਤੇ ਭੁਜਾ ਲਾ ਜਦੋਂ ਭੁਜਾਇਆ ਤੇ ਉਹ ਗੱਡੀ ਦੀ ਬਾਹ ਫੜੀ ਤੇ ਬਾਹ ਤੋ ਖਿੱਚ ਕੇ ਇਹਨੇ ਬਾਹ ਖਿੱਚ ਲਿਆ ਬਾਰ ਖਿਚਿਆ ਤੇ ਬਾਰ ਖਿਚੰਦੇ ਨਾਲ ਹੀ ਉਹ ਫਿਰ ਤੇਜ਼ ਗੱਡੀ ਦੇ ਵਿੱਚ ਇਹਨਾਂ ਇਹ ਦੋਨੋਂ ਸੜਕ ਤੇ ਡਿੱਪੇ ਜਦੋਂ ਡਿੱਗੇ ਤੇ ਇਹਨਾਂ ਦੇ ਸੱਟਾਂ ਪਾਵਾ ਇਹਨਾਂ ਦੀ ਪਾਵਾ ਲੱਤਾਂ ਛਿਲੀਆਂ ਗਿਆ ਮੁੰਡੇ ਦਾ ਬਾਹਰ ਮਾਸ ਪਟ ਗਿਆ ਹੁਣ ਅਸੀਂ ਬੇਨਤੀ ਇਹ ਕਰਦੇ ਆਂ ਕਿ ਪੁਲਿਸ ਨੇ ਆਪਣੀ ਪੁਲਿਸ ਨੂੰ ਅਸੀਂ ਕੰਪਲੇਨਟ ਪਾਈ ਹੋਈ ਆ ਔਰ ਦਿੱਤੀ ਹੋਈ ਆ ਪੁਲਿਸ ਨੇ ਆਪਣੀ ਕਾਰਵਾਈ ਕਾਫੀ ਹੱਦ ਤੱਕ ਸਾਡੇ ਪਰਚਾ ਦਰਜ ਕਰਕੇ ਕਰਤੀ ਆ ਬਾਕੀ ਨਹੀਂ ਗੱਲ ਆ ਸਾਨੂੰ ਹੁਣ ਉਹਨਾਂ ਨੂੰ ਫੜ ਕੇ ਤੇ ਗੱਡੀ ਸਾਡੀ ਵਾਪਸ ਮਿਲ ਜਾਵੇ ਤੇ ਸਾਨੂੰ ਤਾਂ ਆਪ ਨੂੰ ਮਿਲਦੇ ਮੈਂ ਕੀ ਲੱਗਦਾ ਕੀ ਮੰਚਾ ਹੋ ਸਕਦੀ ਹੈ ਮੈਂ ਬੰਦੇ ਕਿਤੇ ਤੁਹਾਨੂੰ ਲੱਗਦਾ ਵੀ ਜਾਣੇ ਪਛਾਣੇ ਹੋ ਸਕਦੇ ਨਹੀਂ ਨਹੀਂ ਬੰਦੇ ਜਾਣੇ ਪਛਾਣੇ ਨਹੀਂ ਹੈਗੇ ਬਾਕੀ ਰਹੀ ਗੱਲਾਂ ਪੁਲਸ ਆਪਣਾ ਜਿਹੜਾ ਉਹਨੇ ਆਪਣੀ ਕਾਰਵਾਈ ਜਾਰੀ ਰੱਖੀ ਹੋਈ ਹੈ ਕਹਿੰਦੀ ਸਾਨੂੰ ਇਨਸਾਫ ਮਿਲਣ ਦੀ ਬਹੁਤ ਛੇਤੀ ਸੰਭਾਵਨਾ ਠੀਕ ਹਾਂਜੀ